ਸ੍ਰੀ ਅਮਰਨਾਥ ਲੰਗਰ ਕਮੇਟੀ ਪਠਾਨਕੋਟ ਵੱਲੋਂ ਲਗਾਤਾਰ 21 ਸਾਲ ਤੋਂ ਨਿਭਾਈ ਜਾ ਰਹੀ ਸੇਵਾ। ਆਪ ਜੀ ਨੂੰ ਦੱਸ ਦਈਏ ਕਿ ਸ੍ਰੀ ਅਮਰਨਾਥ ਲੰਗਰ ਕਮੇਟੀ ਪਠਾਨਕੋਟ ਵੱਲੋਂ ਪ੍ਰਧਾਨ ਸਤੀਸ਼ ਮਹਾਜਨ ਦੀ ਦੇਖਰੇਖ ਵਿੱਚ ਤਕਰੀਬਨ 21 ਸਾਲ ਤੋਂ ਅਮਰਨਾਥ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਲੰਗਰ ਕਮੇਟੀ ਦੇ ਪ੍ਰਧਾਨ ਸਤੀਸ਼ ਮਹਾਜਨ ਨੇ ਦੱਸਿਆ ਕਿ ਅੱਜ ਉਹਨਾਂ ਦੇ ਲੰਗਰ ਦੀ ਸ਼ੁਰੂਆਤ ਵਿੱਚ ਜ਼ਿਲ੍ਹਾ ਪਠਾਨਕੋਟ ਦੀ ਕਈ ਮਹਾਨ ਹਸਤੀਆਂ ਵੱਲੋਂ ਹਾਜ਼ਰੀ ਭਰੀ ਗਈ, ਜਿਸ ਵਿੱਚ ਮੁੱਖ ਵਪਾਰੀ ਪਵਨ ਕੁਮਾਰ ਰਿਸ਼ੂ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਮੌਕੇ ਗੱਲਬਾਤ ਕਰਦੇ ਹੋਏ ਪ੍ਰਧਾਨ ਪਵਨ ਕੁਮਾਰ ਰਿਸ਼ੂ ਨੇ ਦੱਸਿਆ ਕਿ ਸ੍ਰੀ ਅਮਰਨਾਥ ਲੰਗਰ ਕਮੇਟੀ ਪਠਾਨਕੋਟ, ਜੋ ਕਿ ਲਗਾਤਾਰ 21 ਸਾਲ ਤੋਂ ਆਪਣੀ ਸੇਵਾ ਨਿਭਾ ਰਹੀ ਹੈ, ਉਹਨਾਂ ਨਾਲ ਜੁੜਨ ਦਾ ਮੌਕਾ ਮਿਲਿਆ ਹੈ ਅਤੇ ਉਹਨਾਂ ਨੂੰ ਖੁਸ਼ੀ ਹੈ ਕਿ ਉਹ ਸ਼ੁਭ ਕੰਮਾਂ ਲਈ ਆਪਣਾ ਸਮੇਂ ਕੱਢ ਰਹੇ ਹਨ। ਅਤੇ ਮੁੱਖ ਤੌਰ ਤੇ ਉਹਨਾਂ ਨੇ ਸ੍ਰੀ ਅਮਰਨਾਥ ਲੰਗਰ ਕਮੇਟੀ ਪਠਾਨਕੋਟ ਦੇ ਪ੍ਰਧਾਨ ਸਤੀਸ਼ ਮਹਾਜਨ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਪਵਨ ਕੁਮਾਰ ਰਿਸ਼ੂ ਨੂੰ ਸਮਾਜ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਆਓ ਜਾਣਦੇ ਹਾਂ ਕੀ ਕਹਿਣਾ ਹੈ ਅਤੇ ਪਵਨ ਕੁਮਾਰ ਰਿਸ਼ੂ ਦਾ।
ਸਾਨੂੰ ਜੀ 21 ਸਾਲ ਹੋ ਗਏ ਨਾ ਲਗਾਤਾਰ ਲੰਗਰ ਲਗਾਉਂਦੇ ਹੋਏ। 2 ਸਾਲ ਤੋਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਇਆ ਕਰਦੀ ਹੈ। 2 ਸਾਲ ਤੋਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਕਿਉਂਕਿ ਨੈਸ਼ਨਲ ਹਾਈਵੇ ਦੇ ਉੱਤੇ ਜਿੱਥੇ ਬਾਥਰੂਮ ਲੈਟਰਿੰਗਾਂ ਜਿਹੜੀਆਂ ਗੌਰਮੈਂਟ ਵੱਲੋਂ ਅਲਾਟ ਕੀਤੀਆਂ ਗਈਆਂ ਸੀ, ਉਹ NHP ਨੇ ਜਾਣੀ ਕਿ ਉਹ ਬੰਦ ਕਰ ਦਿੱਤੀਆਂ। ਐ ਨਹੀਂ ਵੀ ਅਮਰਨਾਥ ਯਾਤਰਾ ਵੇਲੇ ਉਹ ਜਾਣੀ ਕਿ ਯੂਜ਼ ਹੁੰਦੀਆਂ ਸੀ, ਉਹ ਆਮ ਪਬਲਿਕ ਵੈਸ਼ਨੋ ਦੇਵੀ ਜਾਂਦੀ ਸੀ, ਕੋਈ ਜਾਂਦਾ ਸੀ, ਆਂਦਾ ਸੀ ਤੇ ਲੋਕੀ ਉੱਥੇ ਵਿਸ਼ਰਾਮ ਕਰਦੇ ਸੀ, ਫਰੈਸ਼ ਹੁੰਦੇ ਸੀ। ਅੱਜ ਅਸੀਂ DC ਸਾਹਿਬ ਨੂੰ ਮਿਲੇ ਆ। ਅਸੀਂ ਆਪਣਾ ਇਹ ਰੱਖਿਆ ਵੀ ਅਸੀਂ ਹੁਣ 2 ਸਾਲ ਤੋਂ ਲੰਗਰ ਆਪਣੇ ਆਫਿਸ ਤਿਆਰ ਕਰ ਰਹੇ ਹਾਂ ਔਰ ਅਸੀਂ ਵਰਤਾ ਰਹੇ ਹਾਂ ਚੱਕੀ ਬੈਂਕ ਸਵਰਾਜ ਐਕਸਪ੍ਰੈਸ ਦੇ ਵਿੱਚ ਔਰ ਸ਼ਹਿਰ ਵਾਲੇ ਸਟੇਸ਼ਨ ਅਹਿਮਦਾਬਾਦ ਐਕਸਪ੍ਰੈਸ ਵਿੱਚ। ਔਰ ਲੋਕੀ ਜਿਹੜੇ ਸਾਡੇ ਨਾਲ ਜੁੜੇ ਦੇ ਨੇ, ਉਹ ਸਾਨੂੰ ਪਹਿਲੇ ਹੀ ਹਫ਼ਤਾ ਭਰ ਫੋਨ ਕਰ ਦਿੰਦੇ ਨੇ, ਸਾਡੀਆਂ ਇੰਨੀਆਂ ਗੱਡੀਆਂ ਆ ਰਹੀਆਂ ਜੀ, ਅਸੀਂ ਟ੍ਰੇਨ 'ਚ ਆ ਰਹੇ ਹਾਂ ਜੀ, ਅਸੀਂ ਕਾਰਾਂ 'ਚ ਆ ਰਹੇ ਹਾਂ। ਜਿਸ ਤਰ੍ਹਾਂ ਹੁਣ 3 ਤਰੀਕ ਨੂੰ ਯੂਪੀ ਤੋਂ ਕਾਨਪੁਰ ਤੋਂ ਆ ਰਹੀਆਂ ਪੰਜ ਕਾਰਾਂ, ਚੰਡੀਗੜ੍ਹ ਤੋਂ ਤਿੰਨ ਬੱਸਾਂ ਆ ਰਹੀਆਂ 4 ਤਰੀਕ ਨੂੰ, 3 ਤਰੀਕ ਨੂੰ ਲੁਧਿਆਣੇ ਤੋਂ ਪੰਜ ਬੱਸਾਂ ਆ ਰਹੀਆਂ 4 ਤਰੀਕ ਨੂੰ, ਕਿਉਂਕਿ ਸਾਡਾ ਨੈਟਵਰਕ ਜਿਹੜਾ ਨਾ ਮੋਬਾਈਲ ਦੇ ਥਰੂ ਸਾਰਿਆਂ ਨਾਲ ਅਟੈਚ ਹੈ। ਤੇ ਸਾਡੀ DC ਸਾਹਿਬ ਅੱਗੇ ਬੇਨਤੀ ਹੈ ਵੀ ਸਾਨੂੰ ਜਗ੍ਹਾ ਜਲਦੀ ਤੋਂ ਜਲਦੀ ਅਲਾਟ ਕਰਾਉਣ ਤੇ ਅਸੀਂ ਹਾਈਵੇ ਦੇ ਉੱਤੇ ਜਾ ਕੇ ਲੰਗਰ ਲਾਈਏ ਔਰ ਪਬਲਿਕ ਦੀ ਸੇਵਾ ਕਰੀਏ। ਤੇ ਅੱਜ ਸਾਡੇ ਵਿੱਚ ਸਾਡੇ ਭਰਾ ਪਵਨ ਮਹਾਜਨ ਜੀ ਰਿਸ਼ੂ ਔਰ ਮਦਨ ਛਾਬੜਾ ਜੀ ਆਏ ਨਾ, ਅਸੀਂ ਇਹਨਾਂ ਦਾ ਤਹਿ ਦਿਲੋਂ ਸਵਾਗਤ ਕਰ ਰਹੇ ਹਾਂ। ਇਹਨਾਂ ਨੇ ਆ ਕੇ ਜੋਤ ਜਗਾ ਕੇ ਭੋਲੇ ਬਾਬਾ ਦਾ ਲੰਗਰ ਦੀ ਜਿਹੜੀ ਹੈ ਸ਼ੁਰੂਆਤ ਕਰਾਈ ਹੈ। ਹਰ ਹਰ ਮਹਾਦੇਵ।
ਮੈਨੂੰ ਇਹਨਾਂ ਨਾਲ ਜੁੜਿਆ ਕੁਛ ਸਾਲ ਹੀ ਹੋਏ ਆ। ਮੈਂ ਜਦੋਂ ਦਾ ਇਹਨਾਂ ਦੇ ਨਾਲ ਜੁੜਿਆ, ਮੈਂ ਦੇਖਿਆ ਕਿ ਸਤੀਸ਼ ਮਹਾਜਨ ਜੀ, ਇਹਨਾਂ ਦੇ ਸਾਥੀਆਂ ਨੇ ਬਹੁਤ ਜ਼ਿਆਦਾ, ਜਿਹਨੂੰ ਕਿ ਅਸੀਂ ਜ਼ਰੂਰਤ ਤੋਂ ਜ਼ਿਆਦਾ ਮਿਹਨਤ ਕਹਿੰਦੇ ਹਾਂ। ਅੱਜ ਅਸੀਂ ਕਿਸੇ ਕੋਲੋਂ 5 ਰੁਪਏ ਵੀ ਲੈਣ ਜਾਈਏ ਨਾ, ਤੇ ਅਸੀਂ ਸ਼ਰਮ 'ਚ ਮਰ ਜਾਂਦੇ ਹਾਂ, ਪਤਾ ਨਹੀਂ ਅਗਲਾ ਕਿੰਨੀਆਂ ਗੱਲਾਂ ਕਰਦਾ ਹੈ। ਇਸ ਭਰਾ ਦੀ ਇੰਨੀ ਮਿਹਨਤ ਹੈ ਕਿ ਅਸੀਂ ਜਿਹਦਾ ਸਾਡੇ ਕੋਲ ਕੋਈ ਜਵਾਬ ਹੀ ਹੈ ਨਹੀਂ। ਪਤਾ ਨਹੀਂ ਜਦੋਂ ਇਹ ਕਿਸੇ ਕੋਲ ਵੀ ਜਾਂਦਾ ਹੈ ਕਿਸੇ ਤਰ੍ਹਾਂ ਦੀ ਲੰਗਰ ਵਾਸਤੇ ਕਲੈਕਸ਼ਨ ਲਈ, ਕੁਛ ਵੀ ਰੁਪਈਆ 100, 200, 500, ਜੋ ਵੀ ਕਿਸੇ ਦੀ ਸ਼ਰਧਾ ਹੁੰਦੀ ਹੈ, ਦੇਣੀ ਹੁੰਦੀ ਹੈ। ਮੈਂ ਇਹਨਾਂ ਦੀ ਬੜੀ ਬਹਾਦਰੀ ਸਮਝਦਾ ਕਿ ਇਹ ਉੱਥੇ ਜਾ ਕੇ ਜਿਸ ਤਰ੍ਹਾਂ ਉੱਥੇ ਉਹਨਾਂ ਅੱਗੇ ਬੇਨਤੀ ਕਰਦੇ ਆ, ਅਗਲਾ ਇਹਨਾਂ ਦਾ ਚਲੋ ਕੰਮ ਵੇਖ ਕੇ ਕਿ ਇਹਨਾਂ ਨੂੰ 21 ਸਾਲ ਹੋ ਗਿਆ ਇਸ ਕੰਮ 'ਚ ਤਪੱਸਿਆ ਕਰਦਿਆਂ। ਅਸੀਂ ਲੋਕ ਸਾਡੇ ਕੋਲ ਟਾਈਮ ਹੁੰਦਿਆਂ ਹੋਇਆਂ ਵੀ ਅਸੀਂ ਟਾਈਮ ਨਹੀਂ ਕੱਢ ਸਕਦੇ 5 ਮਿੰਟ ਵੀ।